ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਣੇ ਚਾਹੀਦੇ, ਜਿਵੇਂ ਮੁਹਿੰਮ ਚੱਲ
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਬਹੁਤ ਅੱਛੇ ਬੰਦੇ ਆ। ਇੱਕ ਬੰਦੇ ਨੇ ਸ਼ਰਾਰਤ ਕੀਤੀ ਤਾਂ ਦੁਨੀਆ 'ਚ ਉਹਦਾ, ਬਾਕੀ ਦਾ ਕੀ ਕਸੂਰ ਆ?
ਪੰਜਾਬ 'ਚੋਂ ਪ੍ਰਵਾਸੀ ਭਜਾਣੇ ਚਾਹੀਦੇ?
ਨਹੀਂ।
ਦੇਖੋ, ਭਜਾਵਾਂਗੇ ਤਾਂ ਕੰਮ ਨਹੀਂ ਚੱਲੂ।
जो गलती करे उसको सज़ा दिया जाए, जो अच्छे हैं उनके लिए कोई बात नहीं।
ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਭਜਾਉਣ ਦੀ ਤਾਂ ਕੋਈ ਲੋੜ ਨਹੀਂ।
ਪੰਜਾਬ 'ਚੋਂ ਪ੍ਰਵਾਸੀ ਭਜਾਣੇ ਚਾਹੀਦੇ?
ਹਾਂਜੀ ਮੈਮ।
ਕਿਉਂ ਲੱਗਦਾ ਹੈ?
ਮੈਮ, ਇਹਨਾਂ ਨੇ ਗੰਦ ਹੀ ਬਹੁਤ ਪਾਇਆ ਹੋਇਆ।
ਇੱਕ ਬੰਦੇ ਪਿੱਛੇ ਆਪਾਂ ਸਾਰਿਆਂ ਨੂੰ ਖਰਾਬ ਕਿਉਂ ਕਰਨਾ ਜੀ? ਠੀਕ ਹੈ ਜੀ।
इसलिए जो प्रवासी आए हुए हैं अपने, तो हर एक प्रवासी तो हर एक तो है नहीं जो खराब।
ਵੀ ਜੇ ਉਧਰੋਂ ਕੋਈ ਆਉਂਦਾ ਵਾ, ਉਹਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਜਿਹੜਾ ਇੱਥੇ ਰੱਖਦਾ ਵਾ ਉਹਨੂੰ ਉਹਨੂੰ ਵੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ।
ਅਸੀਂ ਤਾਂ ਬਿਲਕੁਲ ਇਸ ਗੱਲ ਦੇ ਵਿੱਚ ਸਹਿਮਤ ਨਹੀਂ ਹੈਗੇ, ਭਰਾ ਖੂਨ ਇੱਕੋ ਹੀ ਆ।
बाकी जो क्राइम करते हैं उनको तो चौक पर खड़ा करके उनको सीधा गोली मारो जी, और क्या है।
ਆਪਣੇ ਪੰਜਾਬ 'ਚ ਕੋਈ ਰੂਲ ਹੀ ਨਹੀਂ ਹੈਗਾ, ਕੋਈ ਮੂੰਹ ਚੱਕ ਕੇ ਸਾਰੇ ਇੱਥੇ ਆ ਕੇ ਬੈਠ ਜਾਂਦੇ ਆ। ਉਹ ਚੀਜ਼ ਨੂੰ ਵੀ ਦੇਖ
ਗਲਤ ਹੈ ਕਲਾਸੀਫਾਈ ਕਰਨਾ, ਇੱਕ ਨੂੰ ਲੇਬਲ ਲਗਾਉਣਾ, ਕਿਉਂਕਿ ਨਜ਼ਰ ਜ਼ਿਆਦਾ ਆ ਜਾਂਦੇ ਆ, ਸ਼ਕਲਾਂ ਡਿਫਰੈਂਟ ਹੈ। ਹਾਂ, ਕ੍ਰਿਮੀਨਲ ਤਾਂ ਸਿੱਖਾਂ 'ਚ ਵੀ ਆ, ਹਿੰਦੂਆਂ 'ਚ ਵੀ ਆ, ਮੁਸਲਮਾਨਾਂ 'ਚ ਵੀ ਆ, ਪਰ ਉਹਨਾਂ ਨੂੰ ਰੋਕਣਾ ਚਾਹੀਦਾ, ਸਖਤੀ ਕਰਨੀ ਚਾਹੀਦੀ ਆ। ਸ਼ਰਾਰਤ ਤਾਂ ਹਿੰਦੂ ਵੀ ਕਰਦੇ, ਸਿੱਖ ਵੀ ਕਰਦੇ ਆ, ਨਿਹੰਗ ਵੀ ਕਰਦੇ, ਸਭ ਦੁਨੀਆ ਕਰਦੀ ਆ। ਜੇ ਇੱਕ ਪ੍ਰਵਾਸੀ ਨੇ ਕਰਤੀ ਤਾਂ ਕੀ ਹੋ ਗਿਆ?
गरीब घर के हैं, दा करके आके काम कर रहे हैं। अब उनको हम तो ये कहेंगे जब उनको तो कोई गलती नहीं है, जिसका कसूर है उसको दंड दिया जाए।
ਜਿਹੜੇ ਬੰਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ, ਉਹ ਬੰਦਿਆਂ ਨੂੰ ਅਹ, ਸਜ਼ਾ ਮਿਲਣੀ ਚਾਹੀਦੀ ਹੈ। ਬਾਕੀਆਂ ਨੂੰ ਸਜ਼ਾ ਕਾਹਦੇ ਲਈ ਮਿਲੇ? ਕੋਈ ਉਹ ਆਪਣੇ ਪਰਿਵਾਰਾਂ ਵਾਸਤੇ ਆਉਂਦੇ ਨੇ।
ਬਾਕੀ ਜਿਹਨੇ ਮਿਹਨਤ ਕਰਨੀ ਉਹਨੂੰ ਕੀ ਭਜਾਵਾਂਗੇ ਤਾਂ ਕੀ ਕਰਾਵਾਂਗੇ?
ਕਿਉਂ ਪ- ਪੰਜਾਬੀ ਕੰਮ ਨਹੀਂ ਕਰਕੇ ਰਾਜੀ ਤਾਂ?
ਨਹੀਂ, ਪੰਜਾਬੀ ਹੈ ਹੀ ਨਹੀਂ ਗਏ, ਰਹਿ ਕਿਹੜੇ ਗਏ ਆ? ਉਹਨਾਂ ਦੇ ਜਵਾਕ ਦਸ ਦਸ ਹੈਗੇ ਆ, ਆਪਾਂ ਇੱਕ ਇੱਕ ਤੇ ਆਏ ਪਏ ਆ।
ਮੈਂ ਮਤਲਬ ਜਿਹੜਾ ਬੰਦਾ ਮਿਹਨਤ ਕਰ ਰਿਹਾ ਹੈ, ਉਹ ਆਪਣੀ ਜਗ੍ਹਾ ਤੇ ਠੀਕ ਹੈਗਾ, ਕਮਾ ਰਿਹਾ ਤੇ ਖਾ ਰਿਹਾ, ਤੇ ਜਿਹੜਾ ਸੱਜਾ ਜਿਹੜਾ ਜਿਹੜਾ ਖੜੇ ਉਹਨੂੰ ਸਜ਼ਾ ਦੇਣੀ ਚਾਹੀਦੀ।
ਉਹ ਇੱਕ ਦੂਜੇ ਤੋਂ ਬਗੈਰ ਕੰਮ ਨਹੀਂ ਚੱਲ ਸਕਦਾ।
बहुत बस्तियां हो गई हैं भाइयों की। अब देखो सरकार क्या करना, जो करना चाहे वो करे।
ਬਣਿਆ ਉਹਦੇ ਮੁਤਾਬਕ ਚੱਲਣਾ ਚਾਹੀਦਾ। ਭਜਾਉਣ ਦੀ ਤਾਂ ਲੋੜ ਨਹੀਂ, ਪਰ ਜਿਹੜੇ ਬੰਦੇ ਪੀਸਫੁਲੀ ਰਹਿ ਰਹੇ ਉਹਨਾਂ ਨੂੰ ਕਾਹਦੇ ਵਾਸਤੇ?
ਜਿਵੇਂ ਹਿਮਾਚਲ 'ਚ ਰੂਲ ਹੈ ਕਿ ਜ਼ਮੀਨ ਨਹੀਂ ਲੈਣ ਦੇਣੀ ਚਾਹੀਦੀ, ਉੱਦਾਂ ਆਣ, ਕੰਮ ਕਰਨ, ਪਰ ਜ਼ਮੀਨਾਂ ਨਹੀਂ ਲੈਣ ਦੇਣੀ।
ਨਹੀਂ ਲੈਣ ਦੇਣੇ ਚਾਹੀਦੇ, ਸਮਾਂ ਕਿ ਉੱਥੇ ਵੀ ਲੈਣ ਦੇਣੀਆਂ ਚਾਹੀਦੀਆਂ। ਉਹ ਉਹ ਖੋਲ੍ਹਣਾ, ਓਪਨ ਕਰਨਾ ਚਾਹੀਦਾ ਸਮਾਂ ਕਿ ਸਾਰਿਆਂ ਵਾਸਤੇ। ਨਹੀਂ, ਇਹ ਕੋਈ ਜ਼ਰੂਰੀ ਨਹੀਂ ਆ। ਜਿਹਦੇ ਕੋਲ ਪੈਸੇ ਜੋ ਮਰਜ਼ੀ ਦੇਵੇ, ਜਿੱਥੇ ਮਰਜ਼ੀ ਦੇਵੇ। ਅਸੀਂ ਜਾ ਕੇ ਕੈਨੇਡਾ 'ਚ ਲੈ ਸਕਦੇ ਹਾਂ, ਅਮਰੀਕਾ 'ਚ ਲੈ ਸਕਦੇ ਹਾਂ, ਤੋ ਇੱਥੇ ਕਿਉਂ ਨਹੀਂ ਲੈ ਸਕਦੇ?
ਅਸੀਂ ਤਾਂ ਬਿਲਕੁਲ ਇਸ ਗੱਲ ਦੇ ਵਿੱਚ ਸਹਿਮਤ ਨਹੀਂ ਹੈਗੇ, ਭਰਾ ਖੂਨ ਇੱਕੋ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਪਿਛਲੇ ਕਾਫੀ ਸਮੇਂ ਤੋਂ ਇੱਕ ਮੁੱਦਾ ਗਰਮਾ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਓ ਤੇ ਪੰਜਾਬ ਨੂੰ ਬਚਾਓ। ਸੋ ਇਹ ਮੁੱਦਾ ਕਿੰਨਾ ਕੁ ਅ, ਲੱਗਦਾ ਹੈ ਕਿ ਭਖਦਾ ਹੋਇਆ ਤਾਂ ਨਜ਼ਰ ਆ ਹੀ ਰਿਹਾ ਹੈ, ਪਰ ਦੇਖਦੇ ਹਾਂ ਕਿੰਨੇ ਕੁ ਲੁ- ਲੁਧਿਆਣਾ ਵਾਸੀ ਇਹਦੇ ਹੱਕ 'ਚ ਨੇ ਤੇ ਕਿੰਨੇ ਕੁ ਇਹਦੇ ਨਾਲ ਖਿਲਾਫ ਨੇ। ਗੱਲਬਾਤ ਕਰਦੇ ਹਾਂ ਇੱਥੇ ਆਮ ਜਨਤਾ ਦੇ ਨਾਲ। आजकल पंजाब में ये चल रहा है कि प्रवासी भजाओ पंजाब बचाओ, ਕਿੰਨਾ ਕੁ ਲੱਗਦਾ ਹੈ ਕਿ ਸਹੀ ਹੈ ਇਹ ਮੁੱਦਾ?
मैं तो जानता नहीं तो केला बेचता हूँ जी, मैं सौदा बेचता हूँ रेड़ी जी है मालिक।
क्या, क्या लगता है, ये ਪੰਜਾਬ ਚੋਂ ਪ੍ਰਵਾਸੀ ਭਜਾਣੇ ਚਾਹੀਦੇ ਹੈ?
नहीं।
ਕਿਉਂ?
अब तो मेहनत करने वाले बंदे मेहनत करेंगे जी हम लोग जी, और इससे ज़्यादा हम क्या कहेंगे जी, और क्या जी।
ਜਿਹੜੇ ਲੋਕ ਕ੍ਰਾਈਮ ਕਰਦੇ ਇੱਥੇ ਆ ਕੇ ਉਹ?
अब जो क्राइम करते हैं जो उनको तो सज़ा दो अच्छी तरह जी, और क्या, और कोई बात ही नहीं है जी।
ਮਤਲਬ ਆਮ ਬੰਦੇ ਨੂੰ ਨਹੀਂ ਭੇਜਣਾ ਚਾਹੀਦਾ?
हम लोग तो देखो जी मेहनत करते हैं, खाते हैं जी, बाकी जो क्राइम करते हैं उनको तो बीच चौक पर खड़ा करके उनको सीधा गोली मारो जी, और क्या है जी।
ਪਿਛਲੇ ਦਿਨੀ ਹੁਸ਼ਿਆਰਪੁਰ 'ਚ ਬੱਚੇ ਦੀ ਵਾਰਦਾਤ ਹੋਈ ਹੈ, ਕੀ ਲੱਗਦਾ ਕਿ ਪ- ਪ- ਪੰਜਾਬ 'ਚ ਜਾਣੇ ਚਾਹੀਦੇ ਹੈ?
ਉਹ ਤਾਂ ਗੱਲ ਠੀਕ ਹੈ, ਬਾਕੀ ਜਿਹੜਾ ਕਰੇਗਾ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ। ਆ ਹਰ ਬੰਦਾ ਤੇ ਕੋਈ ਗਲਤੀ ਕਰਨਾ ਪਸੰਦ ਨਹੀਂ ਕਰਦਾ ਹੈਗਾ, ਜਿਹੜਾ ਕਰੇਗਾ ਉਹਨੂੰ ਸਜ਼ਾ ਦਿਓ ਬਸ।
ਮਤਲਬ ਇਹ ਮੁਹਿੰਮ ਕਿੰਨੀ ਕੁ ਸਹੀ ਹੈ ਤੁਹਾਨੂੰ ਲੱਗਦਾ?
ਇਹ ਮੀਨ ਮੈਂ ਮਤਲਬ ਜਿਹੜਾ ਬੰਦਾ ਮਿਹਨਤ ਕਰ ਰਿਹਾ ਹੈ, ਉਹ ਆਪਣੀ ਜਗ੍ਹਾ ਤੇ ਠੀਕ ਹੈਗਾ, ਕਮਾ ਰਿਹਾ ਤੇ ਖਾ ਰਿਹਾ ਹੈ, ਤੇ ਜਿਹੜਾ ਸਜ਼ਾ ਜਿਹੜਾ ਜਿਹੜਾ ਕਰੇ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ।
ਇੱਕ ਇੱਕ ਹੋਰ ਗੱਲ ਬਹੁਤ ਉੱਠਦੀ ਹੈ ਕਿ ਪੰਜਾਬ 'ਚ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਲੈ ਕੇ ਦੇਣੀ ਚਾਹੀਦੀ, ਜਿਵੇਂ ਹਿਮਾਚਲ ਵਾਲੇ ਨਹੀਂ ਲੈ ਕੇ ਦੇਣ। ਤਾਂ ਇਹ ਲੱਗਦਾ ਹੈ ਵੀ ਸਹੀ ਹੈ?
ਵੈਸੇ ਇਹ ਨਹੀਂ ਹੈ, ਜਗ੍ਹਾ ਨਹੀਂ ਲੈ ਕੇ ਦੇਣੀ ਚਾਹੀਦੀ ਨਾ, ਜੋ ਜਗ੍ਹਾ ਹੋਏਗੀ ਤੇ ਫਿਰ ਆਬਾਦੀ ਵਧੇਗੀ, ਇਹ ਗੱਲ ਹੈ।
ਆਬਾਦੀ ਵੱਧ
ਜਗ੍ਹਾ ਨਹੀਂ ਲੈ ਕੇ ਦੇਣੀ ਚਾਹੀਦੀ, ਆਪਣਾ ਕੰਮ ਕਰੋ, ਆਪਣਾ ਜਾਓ ਆਪਣੇ ਦੇਸ਼ਾਂ ਵਿੱਚ, ਉਹ ਗੱਲ ਠੀਕ।
ਕੀ ਕਰਨਾ ਚਾਹੀਦਾ ਸਰਕਾਰਾਂ ਨੂੰ ਅਗਰ ਇਦਾਂ ਦੇ ਜਿਹੜੇ ਕ੍ਰਿਮੀਨਲ ਮਾਈਂਡ ਦੇ ਲੋਕ ਇੱਥੇ ਪ- ਆਉਂਦੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ, ਕੀ ਲੱਗਦਾ ਹੈ ਵੀ ਕਿੱਦਾਂ ਸੁਧਾਰ ਹੋ ਸਕਦਾ ਹੈ?
ਸਰਦਾਰ ਦੇ ਥੋੜਾ ਉਹਨਾਂ ਦੀ ਵੈਰੀਫਾਈ ਹੋ ਕੇ ਅੰਦਰ ਉਹਨਾਂ ਨੂੰ ਵਾੜਨਾ ਚਾਹੀਦਾ ਹੈ। ਕੀ ਕਰਕੇ ਆਉਂਦੇ ਨੇ, ਕਿਵੇਂ ਆਉਂਦੇ ਨੇ, ਪਤਾ ਨਹੀਂ ਲੱਗਦਾ ਨਾਲ ਕਿ ਇੱਕੋ ਜੈਸੇ ਲੱਗਦੇ ਹੈਗੇ, ਇਹ ਗੱਲ।
ਇੰਨਾ ਤਾਂ ਕੋਈ ਕਹਿ ਨਹੀਂ ਸਕਦੇ, ਬਾਕੀ ਮਿਹਨਤ ਕਰਦੇ ਉਹ ਵੀ ਖਾਂਦੇ ਆ ਜੀ, ਆਪਾਂ ਕੀ ਕਹਿ ਸਕਦੇ ਹਾਂ ਨਾ ਜੀ। ਬਾਕੀ ਜਿਹਨੇ ਮਿਹਨਤ ਕਰਨੀ ਉਹਨੂੰ ਕੀ ਭਜਾਵਾਂਗੇ ਤਾਂ ਕੀ ਕਹਾਂਗੇ ਜੀ। ਬਾਕੀ ਇੰਨਾ ਇੱਥੇ ਤੱਕ ਹੀ ਆ, ਹੋਰ ਤਾਂ ਆਪਾਂ ਕੀ ਕਹਿਣਾ ਜੀ। ਆਪਾਂ ਵੀ ਤੁਹਾਨੂੰ ਪਤਾ ਜੋ ਮਰਜ਼ੀ ਹੋਵੇ ਮਿਹਨਤ ਕਰਨੀ ਆ ਆਪਣੀ, ਦਿਨ ਰਾਤ ਇੱਥੇ ਮਿਹਨਤ ਕਰਕੇ ਰਹਿਣਾ। ਆਇਓ ਕਿੱਥੇ ਆ?
ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਣੇ ਚਾਹੀਦੇ ਆ?
ਦੇਖੋ, ਭਜਾਵਾਂਗੇ ਤਾਂ ਕੰਮ ਨਹੀਂ ਚੱਲੂ।
ਕਿਉਂ, ਪ- ਪੰਜਾਬੀ ਕੰਮ ਨਹੀਂ ਕਰਕੇ ਰਾਜੀ ਤਾਂ?
ਨਹੀਂ, ਪੰਜਾਬੀ ਹੈ ਹੀ ਨਹੀਂ ਗੇ, ਰਹਿ ਕਿਹੜੇ ਗਏ ਆ? ਉਹਨਾਂ ਦੇ ਜਵਾਕ ਦਸ ਦਸ ਹੈਗੇ ਆ, ਆਪਾਂ ਇੱਕ ਇੱਕ ਤੇ ਆਏ ਪਏ ਆ। ਫਰਕ ਤਾਂ
ਤੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਦੀ ਆਏ ਦਿਨ ਵਾਰਦਾਤਾਂ ਵੱਧਦੀਆਂ ਪਈਆਂ, ਅ, ਔਰ ਲੋਕ ਕਹਿੰਦੇ ਨੇ ਜ਼ਮੀਨਾਂ ਨਹੀਂ ਇਹਨਾਂ ਨੂੰ ਲੈ ਕੇ ਦੇਣੀਆਂ ਚਾਹੀਦੀਆਂ।
ਜ਼ਮੀਨਾਂ ਦੇਖੋ, ਜਿਹੜਾ ਰਹੂਗਾ ਜ਼ਮੀਨਾਂ ਤਾਂ ਖਰੀਦੂਗਾ ਹੀ। ਇਹ ਹੈ ਕਿ ਬਾਕੀ ਜਿਹੜੇ ਗਲਤ ਕੰਮ ਕਰਦੇ ਆ ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਪਿਛਲੇ ਦਿਨੀ ਅ, ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਬੜੀ ਭਿਆਨਕ ਵਾਰਦਾਤ ਹੋਈ ਹੈ, ਇੱਕ ਪ੍ਰਵਾਸੀ ਵੱਲੋਂ ਕੀਤੀ ਗਈ ਹੈ। ਕੀ ਲੱਗਦਾ ਹੈ ਕੀ ਲੱਗਦਾ ਹੈ ਕਿ ਅ, ਉਸ ਦੇ ਕਰਕੇ ਜਿਹੜੀ ਅੱਜ ਮੁਹਿੰਮ ਨੇ
ਟਾਈਮ ਟਾਈਮ ਨਹੀਂ ਪਾਣਾ ਚਾਹੀਦਾ, ਉਹ ਬੰਦੇ ਦੀ ਲੱਤਾਂ ਪਾੜ ਕੇ ਸੜਕ ਦੇ ਉੱਤੇ ਟੀਵੀ ਤੇ ਦਿਖਾਣ,
ਮਤਲਬ ਜਿਹੜਾ ਕ੍ਰਿਮੀਨਲ ਹੈ, ਉਹਦੇ ਨਾਲ ਇਦਾਂ ਹੋਣਾ ਚਾਹੀਦਾ।
ਟੀਵੀ ਟੀਵੀ ਤੇ ਦਿਖਾਣ, ਸਾਰਿਆਂ ਨੂੰ ਪਤਾ ਲੱਗੇ, ਚੌਕ 'ਚ ਖੜਾ ਕਰਕੇ ਕਰਨ।
ਅੱਛਾ, ਤੇ ਬਾਕੀ ਜਿਹੜੇ ਬਾਕੀ ਪੰਜਾਬ ਜੇ ਪਰ ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਉਣ ਦੀ ਮੁਹਿੰਮ ਚੱਲ
ਉਹ ਤਾਂ ਗਲਤ ਕੰਮ ਹੈਗਾ ਵੇਖੋ ਦੇਖੋ ਉਹ ਤਾਂ ਤੁਹਾਨੂੰ ਵੀ ਪਤਾ ਹੀ ਆ, ਉਹ ਇੱਕ ਦੂਜੇ ਤੋਂ ਬਗੈਰ ਕੰਮ ਨਹੀਂ ਚੱਲ ਸਕਦਾ, ਠੀਕ ਹੈ ਕਿ ਨਹੀਂ? ਜੇ ਆਪਾਂ ਭਜਾ ਦੇਵਾਂਗੇ ਤੇ ਕੰਮ ਬੰਦ ਹੁੰਦਾ।
जो गलती करे उसको सज़ा दिया जाए, जो अच्छे हैं उनके लिए कोई बात नहीं है, जो गलती करे उसके लिए सज़ा देना जरूरी है, बस ये है।
ਹਾਂ, ਪੰਜਾਬ ਦੇ ਵਿੱਚ ਕਹਿੰਦੇ ਪ੍ਰਵਾਸੀਆਂ ਨੂੰ ਇੱਕ ਜ਼ਮੀਨ ਵੀ ਨਹੀਂ ਲੈਣ ਦੇਣੀ ਚਾਹੀਦੀ ਹੈ, ਕਿਉਂਕਿ ਆਬਾਦੀ ਵੱਧਦੀ ਉਹਦੇ ਨਾਲ।
ਅੱਗੇ तो ले चुके हैं जी, बहुत ले चुके हैं, बहुत बस्तियां हो गई हैं भाइयों की। अब देखो सरकार क्या करना, जो करना चाहे वो करे। बस।
ਹਾਂ, ਕਿਸ ਤਰ੍ਹਾਂ ਬਚਿਆ ਜਾ ਸਕਦਾ ਜਿਹੜੇ ਕ੍ਰਿਮੀਨਲ ਮਾਈਂਡ ਲੋਕ ਨੇ?
अब आपस में सलाह करें भाई, इनको क्या करना है, गलत लोगों को सज़ा दो, अच्छे लोगों को रहने दो, उनको भी रहाइश बन चुकी है।
ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਭਜਾਉਣ ਦੀ ਤਾਂ ਕੋਈ ਲੋੜ ਨਹੀਂ।
ਇੱਕ ਮੁਹਿੰਮ ਚੱਲ ਰਹੀ ਹੈ, ਪਿਛਲੇ ਦਿਨੀ ਜਦੋਂ ਹੁਸ਼ਿਆਰਪੁਰ ਚ ਕਾਂਡ ਹੋਇਆ ਬੱਚੇ ਦੇ ਨਾਲ, ਉਸ ਤੋਂ ਬਾਅਦ ਇੱਕ ਮੁਹਿੰਮ ਚੱਲ ਪਈ ਹੈ ਕਿ ਪੰਜਾਬ 'ਚ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ।
ਨਹੀਂ, ਇਹ ਤਾਂ ਫਿਰ ਇੱਕ ਚੱਲ ਆਪਾਂ ਕਾਨੂੰਨ ਤੋਂ ਬਾਹਰ ਜਾ ਕੇ ਆਪਾਂ ਗੱਲ ਕਰਾਂਗੇ। ਅਗਰ ਕੋਈ ਕਾਨੂੰਨ ਬਣਿਆ, ਉਹਦੇ ਮੁਤਾਬਕ ਚੱਲਣਾ ਚਾਹੀਦਾ, ਭਜਾਉਣ ਦੀ ਤਾਂ ਲੋੜ ਨਹੀਂ, ਪਰ ਜਿਹੜੇ ਬੰਦੇ ਪੀਸਫੁਲੀ ਰਹਿ ਰਹੇ ਉਹਨਾਂ ਨੂੰ ਕਾਹਦੇ ਵਾਸਤੇ?
ਤੇ ਇੱਕ ਇੱਕ ਲੋਕ ਇਹ ਵੀ ਕਹਿ ਰਹੇ ਆ ਕਿ ਨਾਲ ਦੇ ਨਾਲ ਜਿਹੜੀ ਆਬਾਦੀ ਜਿਵੇਂ ਵੱਧ ਰਹੀ ਹੈ, ਇਸ ਕਰਕੇ ਇਹਨਾਂ ਨੂੰ ਜ਼ਮੀਨਾਂ ਨਹੀਂ ਲੈ ਕੇ ਦੇ ਲੈਣ ਦੇਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ।
ਉਹ ਕੋਈ ਨਾ ਕੋਈ ਕਾਨੂੰਨ ਜ਼ਰੂਰ ਬਣਨਾ ਚਾਹੀਦਾ ਜਿਹਨਾਂ 'ਚ ਸਾਰਿਆਂ ਦੀ ਸਹਿਮਤੀ ਹੋਵੇ।
ਕੀ ਲੱਗਦਾ ਹੈ ਪੰਜਾਬ ਸਰਕਾਰ ਨੂੰ ਕਿਹੜੀ ਐਫਰਟ ਕਰਨੇ ਚਾਹੀਦੇ ਇਦਾਂ ਦੇ ਕ੍ਰਿਮੀਨਲ ਮਾਈਂਡ ਲੋਕਾਂ ਨੂੰ ਫੜਨ ਦੇ ਲਈ?
ਇਹ ਤਾਂ ਲਾਅ ਐਂਡ ਆਰਡਰ ਨੂੰ ਜਿਹੜੀ ਸਿਚੁਏਸ਼ਨ ਆ, ਉਹਨੂੰ ਜਿਹੜਾ ਸਟਰੋਂਗ ਕਰਨਾ ਚਾਹੀਦਾ ਤਾਂ ਕਿ ਕੋਈ ਗੈਰ ਕਾਨੂੰਨੀ ਕੰਮ ਨਾ ਕਰੇ। ਇਹ ਤਾਂ ਸਾਰੇ ਲੀਡਰਾਂ ਨੂੰ ਸੋਚਣਾ ਚਾਹੀਦਾ, ਅਸੀਂ ਤਾਂ ਪਬਲਿਕ ਆ, ਅਸੀਂ ਤਾਂ ਕੁਝ ਨਹੀਂ ਕਰ ਸਕਦੇ।
ਪੰਜਾਬ 'ਚੋਂ ਪ੍ਰਵਾਸੀ ਭਜਾਣੇ ਚਾਹੀਦੇ ਆ?
ਹਾਂਜੀ ਮੈਮ।
ਕਿਉਂ ਲੱਗਦਾ ਹੈ?
ਮੈਮ, ਇਹਨਾਂ ਨੇ ਗੰਦ ਹੀ ਬਹੁਤ ਪਾਇਆ ਹੋਇਆ।
ਅ, ਕਿਸ ਤਰ੍ਹਾਂ?
ਮੈਮ ਦੇਖੋ, ਜਿੱਥੇ ਹਰੇਕ ਹਰੇਕ ਦੀ ਰੇੜੀ, ਜਿੱਥੇ ਪੰਜਾਬੀ ਅੱਜ ਕੱਲ ਮੁੰਡੇ ਕੋਈ ਕੰਮ ਨਹੀਂ ਕਰ ਪਾ ਰਿਹਾ, ਉਹਨਾਂ ਨੂੰ ਚਾਹੀਦਾ ਸੀਗਾ, ਮੁੰਡੇ ਅੱਜ ਕੱਲ ਨਸ਼ਿਆਂ ਤੇ ਲੱਗੇ ਹੋਏ ਆ, ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ, ਫਿਰ ਸਾਰਾ ਕੁਝ ਭਈਆਂ ਨੇ ਸੰਭਾਲਿਆ ਹੋਇਆ। ਇਹ ਚੀਜ਼ ਕਰਕੇ ਜਾਣੇ ਚਾਹੀਦੇ ਆ ਕਿ ਸਾਡੇ ਮੁੰਡਿਆਂ ਨੂੰ ਰੋਜ਼ਗਾਰ ਮਿਲੇ।
ਪਿਛਲੇ ਦਿਨੀ ਪੰਜਾਬ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ ਕਤਲਕਾਂਡ ਹੋਇਆ ਹੈ, ਪ੍ਰਵਾਸੀ ਵੱਲੋਂ ਕੀਤਾ ਗਿਆ ਹੈ। ਉਸ ਤੋਂ ਬਾਅਦ ਇਹ ਮੁਹਿੰਮ ਚੱਲੀ ਹੈ ਕਿ ਪੰਜਾਬ 'ਚੋਂ ਪ੍ਰਵਾਸੀ ਬਾਹਰ ਭਜਾਓ, ਤੇ ਕੀ ਲੱਗਦਾ ਹੈ, ਇੱਕ ਇਹ ਵੀ ਨਾਲ ਗੱਲ ਉੱਠ ਰਹੀ ਹੈ ਕਿ ਇਹਨਾਂ ਨੂੰ ਜ਼ਮੀਨਾਂ ਨਹੀਂ ਲੈਣ ਦੇਣੀਆਂ ਚਾਹੀਦੀਆਂ?
ਮੈਮ ਚਲੋ ਜਿਨ੍ਹਾਂ ਨੇ ਲੈ ਲਿਆ ਉਹ ਤਾਂ ਚਲੋ ਠੀਕ ਹੈ, ਪਰ ਜਿਹੜੇ ਕਿਰਾਇਆਂ ਤੇ ਰਹਿੰਦੇ ਆ, ਰੈਂਟ ਤੇ ਰਹਿ ਰਹੇ, ਉਹਨਾਂ ਨੂੰ ਨਹੀਂ ਦੇਣੀਆਂ ਚਾਹੀਦੀਆਂ, ਅਲਾਉ ਨਹੀਂ ਕਰਨਾ ਚਾਹੀਦਾ। ਤੁਸੀਂ ਇਹ ਵੀ ਤਾਂ ਦੇਖੋ, ਪਾਕਿਸਤਾਨ ਦੇ ਵਿੱਚ ਮੈਮ ਰੂਲ ਆ ਇੱਕ ਕਿ ਕੋਈ ਬੰਦਾ ਬਿਨਾਂ ਪਾਸਪੋਰਟ ਤੋਂ ਐਂਟਰੀ ਨਹੀਂ ਕਰ ਸਕਦਾ। ਆਪਣੇ ਪੰਜਾਬ 'ਚ ਕੋਈ ਰੂਲ ਹੀ ਨਹੀਂ ਹੈਗਾ, ਕੋਈ ਮੂੰਹ ਚੱਕ ਕੇ ਸਾਰੇ ਇੱਥੇ ਆ ਕੇ ਬੈਠ ਜਾਂਦੇ ਆ। ਉਹ ਚੀਜ਼ ਨੂੰ ਵੀ ਦੇਖਣਾ
ਲੱਗਦਾ ਕਿ ਅਗਰ ਅ, ਸ- ਪ੍ਰਸ਼ਾਸਨ ਵੱਲੋਂ ਕ- ਹਿਦਾਇਤਾਂ ਦਿੱਤੀਆਂ ਜਾਣ ਜਾਂ ਕੋਈ ਰੂਲ ਬਣਾਏ ਜਾਣ ਤੇ ਕਿਤੇ ਨਾ ਕਿਤੇ ਅ, ਉਹ ਅਣਗਹਿਲੀ ਜਿਹੜੀ ਹੈ ਕਿ ਹੋ ਰਹੀ ਹੈ, ਉਹ ਸ਼ਾਇਦ ਸਹੀ ਹੋ ਜਾਵੇ।
ਹਾਂਜੀ ਮੈਮ, ਹੋਊਗੀ।
ਰੂਲ ਸਖਤ ਹੋਣੇ ਚਾਹੀਦੇ।
ਹਾਂਜੀ ਮੈਮ, ਕਿਉਂਕਿ ਫਿਰ ਸਾਰੇ ਪੰਜਾਬੀਆਂ ਨੂੰ ਰੋਜ਼ਗਾਰ ਬਹੁਤ ਮਿਲੂਗਾ। ਹੁਣ ਤੁਸੀਂ ਇੱਕ ਸ਼ਹਿਰ ਹੈ ਮੁਹੱਬਤਪੁਰਾ ਲਹਿਰ ਗਾਗਾ ਦੇ ਨੇੜੇ, ਤੁਸੀਂ ਉੱਥੇ ਦੇਖੋ ਕਿੰਨਾ ਵਧੀਆ ਮਾਹੌਲ ਬਣ ਚੁੱਕਾ ਵਾ। ਆਪਣੇ ਇੱਥੇ ਦੇਖ ਲਓ, ਉਹ ਚੀਜ਼ਾਂ ਵੀ ਹੋਣੀਆਂ ਚਾਹੀਦੀਆਂ ਨੇ।
ਇੱਕ ਬੰਦੇ ਪਿੱਛੇ ਆਪਾਂ ਸਾਰਿਆਂ ਨੂੰ ਖਰਾਬ ਕਿ- ਕਿਉਂ ਕਰਨਾ ਜੀ? ਠੀਕ ਹੈ ਜੀ। ਹਾਂਜੀ, ਬਾਕੀ ਹੁਣ ਦੇਖੋ ਇਹਨੇ ਜੋ ਕਾ ਕੰਮ ਚੱਲ ਰਿਹਾ ਪੰਜਾਬੀਆਂ ਦਾ ਵਿੱਚ, ਭਈਆਂ ਜਿਵੇਂ ਵੀ ਚੱਲ ਰਿਹਾ, ਇਹ ਦੇਖੋ ਹੁਣ ਫਿਰ ਪੰਜਾਬ ਹੀ ਸਵਾ ਸਕਦੀ, ਆਪਾਂ ਇਕੱਲੇ ਬੰਦੇ ਦਾ ਕੁਝ ਕਰ ਨਹੀਂ ਸਕਦੇ ਜੀ। ਹਾਂਜੀ।
ਮਤਲਬ ਅ, ਜਿਹੜੀਆਂ ਜ਼ਮੀਨਾਂ ਵਾਸਤੇ ਵੀ ਅ, ਕਿਆ ਆਵਾਜ਼ ਚੱਕੀ ਜਾ ਰਹੀ ਹੈ ਕਿ ਇਹਨਾਂ ਨੂੰ ਜ਼ਮੀਨਾਂ ਨਹੀਂ ਲੈ ਕੇ ਦੇਣੀਆਂ ਚਾਹੀਦੀਆਂ?
ਨਹੀਂ, ਉਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ ਜੀ, ਜ਼ਮੀਨ ਚਾਹੇ ਹੈਗੀ ਚਾਹੇ ਨਹੀਂ ਹੈਗੀ। ਬਸ ਆਪਾਂ ਤਾਂ ਆਹੀ ਰੱਖਦੇ, ਆਪਾਂ ਆਪਣਾ ਕੰਮ ਕਰੀ ਜਾ ਰਹੇ ਹਾਂ, ਚਲੋ ਘਰ ਦਾ ਖਰਚਾ ਵੀ ਨਹੀਂ ਚੱਲੀ ਜਾ ਰਿਹਾ, ਹੋਰ ਕੋਈ ਆਪਾਂ ਗੱਲ ਰੱਖਦੇ ਨਹੀਂ ਹੈਗੇ ਜੀ।
ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾਣੇ ਚਾਹੀਦੇ ਜਿਵੇਂ ਮੁਹਿੰਮ ਚੱਲ ਰਹੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਬਹੁਤ ਅੱਛੇ ਬੰਦੇ ਆ। ਇੱਕ ਬੰਦੇ ਨੇ ਸ਼ਰਾਰਤ ਕੀਤੀ ਤਾਂ ਦੁਨੀਆ 'ਚ ਉਹਦਾ ਬਾਕੀ ਦਾ ਕੀ ਕਸੂਰ ਆ? ਦੁਨੀਆ ਸ਼ਰਾਰਤ ਤਾਂ ਹਿੰਦੂ ਵੀ ਕਰਦੇ, ਸਿੱਖ ਵੀ ਕਰਦੇ ਆ, ਨਿਹੰਗ ਵੀ ਕਰਦੇ, ਸਭ ਦੁਨੀਆ ਕਰਦੀ ਆ। ਜੇ ਇੱਕ ਪ੍ਰਵਾਸੀ ਨੇ ਕਰਤੀ ਤਾਂ ਕੀ ਹੋ ਗਿਆ? ਪਰ ਗਿਣਤੀ ਲੱਖਾਂ 'ਚ ਹੈ, ਨਹੀਂ ਭਜਾਉਣੇ ਚਾਹੀਦੇ।
ਜਿਵੇਂ ਕਹਿੰਦੇ ਕਿ ਪ੍ਰਵਾਸੀਆਂ ਨੂੰ ਇੱਥੇ ਜ- ਜਿਵੇਂ ਹਿਮਾਚਲ 'ਚ ਰੂਲ ਹੈ ਕਿ ਜ਼ਮੀਨ ਨਹੀਂ ਲੈਣ ਦੇਣੀ ਚਾਹੀਦੀ, ਉੱਦਾਂ ਆਣ ਕੰਮ ਕਰਨ ਪਰ ਜ਼ਮੀਨਾਂ ਨਹੀਂ ਲੈਣ ਦੇਣੀਆਂ।
ਨਹੀਂ ਲੈਣ ਦੇਣੇ ਚਾਹੀਦੇ, ਸਮਾਂ ਕਿ ਉੱਥੇ ਵੀ ਲੈਣ ਦੇਣੇ ਚਾਹੀਦੀਆਂ। ਉਹ ਉਹ ਖੋਲ੍ਹਣਾ, ਓਪਨ ਕਰਨਾ ਚਾਹੀਦਾ ਸਮਾਂ ਕਿ ਸਾਰਿਆਂ ਵਾਸਤੇ। ਨਹੀਂ, ਇਹ ਕੋਈ ਜ਼ਰੂਰੀ ਨਹੀਂ ਆ, ਜਿਹਦੇ ਕੋਲ ਪੈਸੇ ਜੋ ਮਰਜ਼ੀ ਦੇਵੇ, ਜਿੱਥੇ ਮਰਜ਼ੀ ਦੇਵੇ। ਅਸੀਂ ਜਾ ਕੇ ਕੈਨੇਡਾ 'ਚ ਲੈ ਸਕਦੇ ਹਾਂ, ਅਮਰੀਕਾ 'ਚ ਲੈ ਸਕਦੇ ਹਾਂ, ਤੋ ਇੱਥੇ ਕਿਉਂ ਨਹੀਂ ਲੈ ਸਕਦੇ ਬਈ?
ਪਰ ਜਿਹੜੇ ਕ੍ਰਿਮੀਨਲ ਮਾਈਂਡ ਲੋਕ ਨੇ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਚਾਹੇ ਉਹ ਇੱਜ਼ਤਾਂ ਨੂੰ ਹੱਥ ਪਾਣਾ, ਪੱਗਾਂ ਨੂੰ ਹੱਥ ਪਾਣਾ ਜਾਂ ਇਦਾਂ ਹੁਣ ਕਤਲਕਾਂਡ ਕਰਨੇ।
ਕ੍ਰਿਮੀਨਲ ਹਰੇਕ ਕੌਮ 'ਚ ਹੈ, ਇੱਕ ਨੂੰ ਆਪਾਂ ਨੇ ਕਲਾਸੀਫਾਈ ਨਹੀਂ ਕਰ ਸਕਦੇ, ਗਲਤ ਹੈ ਕਲਾਸੀਫਾਈ ਕਰਨਾ, ਇੱਕ ਨੂੰ ਲੇਬਲ ਲਗਾਉਣਾ, ਕਿਉਂਕਿ ਨਜ਼ਰ ਜ਼ਿਆਦਾ ਆ ਜਾਂਦੇ ਆ, ਸ਼ਕਲਾਂ ਡਿਫਰੈਂਟ ਹੈ ਹਾਂ, ਕ੍ਰਿਮੀਨਲ ਤਾਂ ਸਿੱਖਾਂ 'ਚ ਵੀ ਆ, ਹਿੰਦੂਆਂ 'ਚ ਵੀ ਆ, ਮੁਸਲਮਾਨਾਂ 'ਚ ਵੀ ਹੈ, ਪਰ ਉਹਨਾਂ ਨੂੰ ਰੋਕਣਾ ਚਾਹੀਦਾ, ਸਖਤੀ ਕਰਨੀ ਚਾਹੀਦੀ ਹੈ।
ਜੀ।
ਪੁਲਿਸ ਦੀ ਗਿਣਤੀ ਬਹੁਤ ਘੱਟ ਹੈ, ਪੁਲਿਸ ਦੀ ਗਿਣਤੀ ਵਧਾਉਣੀ ਚਾਹੀਦੀ ਹੈ।
ਅ, ਕੀ ਲੱਗਦਾ ਇਹਨਾਂ ਲਈ ਸਖਤ ਕਾਨੂੰਨ, ਜਿਹੜੇ ਕ੍ਰਿਮੀਨਲ ਮਾਈਂਡ ਲੋਕ ਨੇ, ਚਾਹੇ ਉਹ ਪ੍ਰਵਾਸੀ ਨੇ ਖਾਸ ਕਰਕੇ, ਕਿਉਂਕਿ ਹੁਣ ਮੁਹਿੰਮ ਚੱਲ ਰਹੀ ਹੈ, ਕੀ ਲੱਗਦਾ ਕਿ ਉਹਨਾਂ ਨੂੰ ਰੋਕਣ ਦੇ ਲਈ ਇਦਾਂ ਦੀ ਵਾਰਦਾਤਾਂ ਨਾ ਹੋਣ, ਕੀ ਅ, ਹੱਥਕੰਡੇ ਅਪਣਾਉਣੇ ਚਾਹੀਦੇ ਪ੍ਰਸ਼ਾਸਨ ਨੂੰ?
ਪੁਲਿਸ ਦੀ ਗਿਣਤੀ ਘੱਟ ਹੈ, ਨਫਰੀ ਘੱਟ ਹੈ, ਉਹ ਵਧਾਉਣੀ ਚਾਹੀਦੀ ਹੈ।
ਤਫਤੀਸ਼ ਕਰਨੀ ਚਾਹੀਦੀ ਇਹਨਾਂ ਦੀ।
ਤਫਤੀਸ਼ ਵੀ ਕਰਨੀ ਚਾਹੀਦੀ। ਪੁਲਿਸ ਕੋਲ ਟਾਈਮ ਹੀ ਹੈ ਨਹੀਂਗਾ, ਸਿਪਾਹੀ ਹੈ ਨਹੀਂ ਗੇ, ਸਾਰਜੈਂਟ ਹੈ ਨਹੀਂ ਗੇ, ਪੁਲਿਸ ਦੀ ਗਿਣਤੀ ਬਹੁਤ ਘੱਟ ਹੈ।
ये तो जो गलत कर रहा है उसके लिए तो उसको सजा तो मिलना चाहिए सबसे पहले, उसको ज़रूरी है। इसलिए जो प्रवासी आए हुए हैं अपने, तो हर एक प्रवासी तो हर एक तो है नहीं जो ख़राब, एक आधे है ख़राब तो उनको कम से कम दंड करने से दिया जाए, उनको फांसी का सज़ा दिया जाए, जो अगले दूसरे कांड ऐसे ना करें। हाँ जी।
तो जो जो अ, कांड करते हैं ऐसे लोग, उनका क्या करना चाहिए?
जो काम कर रहे हैं, जो मजदूर आए हुए हैं तो अपना मजदूरी में काम कर रहे हैं, अपने घर परिवार के लिए, गरीब गरीब घर के हैं ता करके आके काम कर रहे हैं। अब उनको हम तो ये कहेंगे जब उनको तो कोई गलती नहीं है, जिसका कसूर है उसको दंड दिया जाए।
ਅਸੀਂ ਤਾਂ ਬਿਲਕੁਲ ਇਸ ਗੱਲ ਦੇ ਵਿੱਚ ਸਹਿਮਤ ਨਹੀਂ ਹੈਗੇ, ਭਰਾ ਖੂਨ ਇੱਕੋ ਹੀ ਆ, ਪਰ ਜਿਸ ਬੰਦੇ ਨੇ ਗੰਦੇ ਨੇ ਕੰਮ ਕੀਤਾ ਉਸ ਬੰਦੇ ਨੂੰ ਫਾਂਸੀ ਲਾ ਦਿੰਦੇ ਉਸੇ ਟਾਈਮ ਆ ਰੌਲਾ ਨਹੀਂ ਸੀ ਪੈਣਾ, ਜਮਾਂ ਹੀ ਬਿਲਕੁਲ ਰੌਲਾ ਨਹੀਂ ਸੀ ਪੈਣਾ। ਉਸ ਬੰਦੇ ਨੂੰ ਫਾਂਸੀ ਉਸੇ ਟਾਈਮ ਲਟਕਾ ਦਿੰਦੇ। ਇੱਕ ਨੇ ਜੁਰਮ ਕੀਤਾ ਤੇ ਸਾਰੇ ਭੁਗਤ ਰਹੇ ਆ। ਕੀ ਇਹ ਕਾਨੂੰਨ ਹੈਗਾ? ਪੈਸੇ ਮਾੜੀ ਗੱਲ ਕੀਤੀ ਆ, ਫਿਰ ਹੁਣ ਜਿਹੜੇ ਪਰਦੇਸੀ ਨੇ ਉਹ ਕੀ ਕਰਨ ਵਿਚਾਰੇ? ਹੈ ਤਾਂ ਖੂਨ ਇੱਕੋ ਹੀ ਆ ਨਾ। ਤੇ ਇੱਕ ਬੰਦਾ ਦੋਸ਼ੀ ਆ, ਉਹਨੂੰ ਦੋਸ਼ ਦੀ ਸਜ਼ਾ ਕਿਉਂ ਨਹੀਂ ਦਿੰਦੀ ਗਵਰਨਮੈਂਟ?
ਜੇ ਪੰਜਾਬੀ ਹੁੰਦਾ ਹੁਣ ਗੋਲੀ ਮਾਰ ਦੇਣੀ ਸੀ ਉਹਦੇ, ਉਹਦੇ ਗੋਲੀ ਮਾਰ ਦੇਣੀ ਸੀ ਅਗਲੇ।
ਕੀ ਲੱਗਦਾ ਕਿ ਕਿ ਇੱਕ ਪੰਜਾਬੀਆਂ ਵੱਲੋਂ ਇਹ ਵੀ ਆਵਾਜ਼ ਚੱਕੀ ਜਾ ਰਹੀ ਹੈ ਕਿ ਜਿਵੇਂ ਹਿਮਾਚਲ 'ਚ ਜ਼ਮੀਨ ਨਹੀਂ ਮਿਲਦੀ ਪੰਜਾਬੀਆਂ ਨੂੰ, ਇਦਾਂ ਇਹਨਾਂ ਨੂੰ ਇੱਥੇ ਜ਼ਮੀਨ ਨਹੀਂ ਲੈਣ ਦੇਣੀ ਚਾਹੀਦੀ?
ਫਿਰ ਇਹ ਤਾਂ ਹੁਣ ਗੌਰਮੈਂਟ ਦੇ ਇਖਤਿਆਰ ਆ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ। ਅਸੀਂ ਵੀ
ਇਹ ਲੱਗਦਾ ਕਿ ਪ੍ਰਸ਼ਾਸਨ ਦੀ, ਗਵਰਨਮੈਂਟ ਦੀ ਨਾਕਾਮੀ ਹੈ ਕਿਤੇ ਨਾ ਕਿਤੇ, ਜਿਹੜੇ ਲੋਕ ਆਪਸ 'ਚ ਲੜ ਰਹੇ ਨੇ?
ਗੌਰਮੈਂਟ ਦੀ ਬਾਹਲੀ ਨਾਕਾਮੀ ਆ। ਗੌਰਮੈਂਟ ਅਸਲੀ ਟਿਕਾਣੇ 'ਚ ਨਹੀਂ ਕੰਮ ਕਰਦੀ। ਜਿਵੇਂ ਸਿੱਖ ਨੇ ਨਾ, ਸਿੱਖ ਹਰੇਕ ਦੀ ਰੱਖਿਆ ਕਰਦਾ ਕਰਦਾ ਨਾ, ਇਸੇ ਤਰ੍ਹਾਂ ਇਹ ਨਾ ਜਿਹੜੇ ਇਹ ਇਹ ਗੌਰਮੈਂਟਾਂ ਨੇ ਇਹ ਨਾ ਫਾਇਦਾ ਉਠਾਉਂਦੇ ਨੇ ਆਪਦੇ ਰਾਜ ਧੜੇ ਦੀ, ਵੀ ਅਸੀਂ ਕਮਾਈਏ ਤਾਂ ਖਾਈਏ, ਇਸ ਤਰ੍ਹਾਂ ਕਰੀਏ। ਇਹਨਾਂ ਦੇ ਇਹ ਕੰਮ ਆ। ਜੇ ਰਾਜਨੀਤੀ ਅਸਲੀ ਹੋਵੇ ਨਾ, ਜਿਵੇਂ ਬਾਬੇ ਸਾਡੇ ਸੀਗੇ, ਸਾਡੇ ਸਿੰਘ ਪੁਰਾਣੇ, ਬਾਬਾ ਤਾਰੂ ਸਿੰਘ, ਇਹਨਾਂ ਸ਼ਹੀਦੀਆਂ ਪਾਈਆਂ ਸਾਰੇ ਗੁਰੂ ਗੋਬਿੰਦ ਸਿੰਘ ਦੇ ਕਿੱਡੀਆਂ ਕਿੱਡੀਆਂ ਬੱਚੇ ਇਹਨਾਂ ਨੇ ਆਪਦੇ ਸ਼ਹੀਦ ਕਰਾ ਲਏ, ਹਾਂਜੀ, ਗੁਰੂਆਂ ਤੇ। ਪਰ ਇਹਨਾਂ ਨੇ ਇਹਨਾਂ ਜਿਹੜੀਆਂ ਇਹ ਗੌਰਮੈਂਟਾਂ ਨੇ, ਇਹਨਾਂ ਤਾਂ ਆਪਦੇ ਢਿੱਡ ਭਰਿਆ ਖਾਣ ਦੀ ਕਰਦੇ ਆ ਬਸ, ਹੋਰ ਕੋਈ ਗੱਲ ਨਹੀਂ ਗੀ।
ਲੱਗਦਾ ਫਿਰ ਕੀ ਲੱਗਦਾ ਕਿ ਇਹ ਮੁਹਿੰਮ ਚੱਲਣੀ ਚਾਹੀਦੀ ਕਿ ਨਹੀਂ?
ਦੇਖੋ ਜੀ, ਮੈਂ ਤਾਂ ਕੁਛ ਨਹੀਂ ਕਹਿ ਸਕਦਾ ਹੈ ਇਸ ਬਾਰੇ। ਵੈਸੇ ਹੈ ਤਾਂ ਪਰਦੇਸੀ, ਚਲੋ ਇੱਥੇ ਕਮਾਉਣ ਆਏ, ਇਹਨਾਂ ਦਾ ਹੱਕ ਇਹ ਬਣਦਾ ਵੀ ਇਹਨਾਂ ਦੇ ਸਾਰੇ ਆਇਡੈਂਟੀ ਕਾਰਡ ਬਣਨ, ਸਾਰਾ ਕੁਝ ਬਣੇ, ਇਹਨਾਂ ਦਾ ਅਸਲ ਟਿਕਾਣਾ ਹਾਂਜੀ ਹਾਂਜੀ।
ਵੈਰੀਫਿਕੇਸ਼ਨ ਹੋਣੀ ਚਾਹੀਦੀ।
ਇਹ ਆਪਣੇ ਆਪ ਵੀ ਪਰਦੇਸੀ ਉਹ ਕਹਿੰਦੇ ਉੱਧਰ, ਪਰ ਆਪਣੇ ਦਾ ਸਾਰੀ ਸਾਰਾ ਐਨਕੁਆਇਰੀ ਸਾਰਾ ਸਾਰਾ ਹੋ ਕੇ ਫੇਰ ਜਾ ਰਹੇ ਆ, ਉਹ ਤਾਂ ਨਹੀਂ ਜਾਂਦੇ, ਪੈਸੇ ਲਾ ਕੇ ਜਾਂਦੇ।
ਮਤਲਬ ਰਿਕਾਰਡ ਚੈੱਕ ਕਰਕੇ ਪੰਜਾਬ ਚ ਐਂਟਰ ਕਰਨ ਦੇਣਾ।
ਹਾਂਜੀ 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 ਹਾਂਜੀ।
ਸਭ ਤੋਂ ਵੱਡਾ ਤਾਂ ਸੈੱਟ ਕਾਨੂੰਨ ਹੀ ਸੈੱਟ ਕਰ ਦੇਣਾ ਚਾਹੀਦਾ ਵਾ ਸਰਕਾਰ ਨੂੰ ਵੀ ਜੇ ਉੱਧਰੋਂ ਕੋਈ ਆਉਂਦਾ ਵਾ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਜਿਹੜਾ ਇੱਥੇ ਰੱਖਦਾ ਵਾ ਉਹਨੂੰ ਉਹਨੂੰ ਵੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਆਪਾਂ ਨੂੰ ਨਹੀਂ ਇਸ ਗੱਲ ਦਾ ਐਡੀ ਵੱਡੀ ਕਿਉਂਕਿ ਗੱਲ ਆ, ਆਪਾਂ ਨਹੀਂ ਇਹ ਗੱਲ ਕਹਿ ਸਕਦੇ ਵੀ ਭਜਾਓ ਜਾਂ ਨਾ ਭਜਾਓ, ਇਹ ਸਰਕਾਰ ਨੇ ਦੇਖਣਾ ਵਾ, ਠੀਕ ਹੈ ਕਿ ਨਹੀਂ? ਕਿਉਂਕਿ ਸਾਰੇ ਚੰਗੇ ਵੀ ਨੇ, ਸਾਰੇ ਮਾੜੇ ਵੀ ਨਹੀਂ ਹੁੰਦੇ ਹੈਗੇ। ਆਪਾਂ ਪੰਜਾਬੀ ਦੇ ਹੱਕ ਦੀ, ਭਈਆਂ ਦੇ ਹੱਕ ਦੀ ਗੱਲ ਨਹੀਂ ਮੈਂ ਕਰਦਾ ਹੈਗਾ, ਪਰ ਮੈਂ ਕਹਿੰਦਾ ਵੀ ਜੇ ਉੱਧਰੋਂ ਭਈਏ ਆਉਂਦੇ ਆ ਉਹਨਾਂ ਲਈ ਕਾਨੂੰਨ ਸੈੱਟ ਕਰਨ ਵੀ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਉੱਧਰੋਂ ਲੈਣ, ਕਿਉਂਕਿ ਕ੍ਰਾਈਮ ਕਰਕੇ ਆਉਂਦੇ ਨੱਬੇ ਪਰਸੈਂਟ ਤਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ। ਉਸ ਤੋਂ ਬਾਅਦ ਕੋਈ ਰੱਖੇ, ਜੇ ਕੋਈ ਰੱਖਦਾ ਕਿਰਾਏ ਤੇ ਜਾਂ ਉਹਨਾਂ ਨੂੰ ਕਿਰਾਏ ਦੇ ਕੁਆਟਰ ਪਾ ਕੇ ਦਿੰਦਾ ਵਾ ਤਾਂ ਉਹ ਆਪਦੇ ਲੈਵਲ ਤੇ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਲਵੇ। ਜੇ ਕੱਲ੍ਹ ਨੂੰ ਉੱਨੀ ਇੱਕੀ ਹੁੰਦਾ ਤਾਂ ਉਹਨੂੰ ਫੜਿਆ ਜਾਵੇ ਮਾਲਕ ਮਕਾਨ। ਬਸ ਆਪਣੀ ਤਾਂ ਇਹੀ ਹੈ।
ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਨਹੀਂ ਲੈਣ ਦੇਣੀ ਚਾਹੀਦੀ।
ਚਲੋ ਜ਼ਮੀਨ ਵਾਲਾ ਮਸਲਾ ਤਾਂ ਠੀਕ ਆ, ਜ਼ਮੀਨ ਤਾਂ ਗੱਲ ਸਹੀ ਆ। ਜੇ ਹਿਮਾਚਲ 'ਚ ਵੀ ਨਹੀਂ ਲੈਣ ਦਿੰਦੇ ਹੈਗੇ, ਉਹ ਕਿਹੜਾ ਪੰਜਾਬ ਤੋਂ ਬਾਹਰ, ਇੱਥੇ ਹੀ ਆ, ਇੰਡੀਆ 'ਚ ਹੀ ਆ ਪੰਜਾਬ। ਜਦੋਂ ਉਹ ਨਹੀਂ ਲੈ ਕੇ ਦੇ ਸਕਦਾ, ਇਹ ਤਾਂ ਗੱਲ ਸਹੀ ਆ ਵੀ ਜ਼ਮੀਨ ਨਾ ਲੈ ਕੇ ਤਾਂ ਉਹਨਾਂ ਨੂੰ ਜਿਹੜਾ ਹੈਗਾ ਰੈਂਟ ਤੇ ਰਹਿਣਾ ਹੋਣਾ, ਚਾਹੇ ਸਾਰੀ ਜ਼ਿੰਦਗੀ ਰਹਿਣ, ਪਰ ਪੁਲਿਸ ਵੈਰੀਫਿਕੇਸ਼ਨ ਜ਼ਰੂਰੀ ਆ।
ਪੰਜਾਬ 'ਚ ਪ੍ਰਵਾਸੀ ਭਜਾਣੇ ਚਾਹੀਦੇ?
ਨਹੀਂ, ਇਹ ਇੱਕ ਬੰਦੇ ਦਾ ਕਸੂਰ ਹੈ, ਇਹਦੇ ਸਜ਼ਾ ਸਾਰਿਆਂ ਨੂੰ ਕਾਨੂੰਨ ਮਿਲੇ। ਮੰਨ ਲਓ ਅੱਜ ਇਹ ਜਾਣਗੇ, ਕੱਲ੍ਹ ਨੂੰ ਉੱਧਰੋਂ ਉਹ ਇਹਨਾਂ ਨੂੰ ਭਜਾਉਣਗੇ ਤਾਂ ਉਹਦੇ ਨਾਲ ਇੱਕ ਲੜਾਈ ਝਗੜੇ ਦਾ ਮਾਹੌਲ ਪੈਦਾ ਹੁੰਦਾ। ਜਿਹੜੇ ਬੰਦੇ ਦਾ ਕਸੂਰ ਹੈ ਉਹਨੂੰ ਹੁਣ ਜਿਸ ਤਰ੍ਹਾਂ ਕਿ ਦੱਸਿਆ ਜਾਂਦਾ ਕਿ ਉਹਨਾਂ ਦੀ ਆਇਡੈਂਟੀਟੀ ਵਗੈਰਾ ਚੈੱਕ ਕੀਤੀ ਜਾਵੇ, ਉਹਨਾਂ ਨੂੰ ਮਤਲਬ ਜਿਹੜੇ ਬੰਦੇ ਇਸ ਤਰ੍ਹਾਂ ਦੇ ਕ੍ਰਿਮੀਨਲ ਨੇ ਉਹਨਾਂ ਦੇ ਉੱਪਰ ਹੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤੇ ਆਮ ਮੰਨ ਲਓ ਸਾਰਿਆਂ ਨੂੰ ਤੰਗ ਨਾ ਕੀਤਾ ਜਾਵੇ।
ਮਤਲਬ ਇਹ ਮੁਹਿੰਮ ਨਹੀਂ ਚਲਾਈ ਜਾਣੀ ਚਾਹੀਦੀ?
ਹਾਂਜੀ।
ਕੀ ਮਤਲਬ ਇਹ ਮੁਹਿੰਮ ਤੁਹਾਡੇ ਮੁਤਾਬਿਕ ਸਹੀ ਨਹੀਂ ਹੈ?
ਨਹੀਂ, ਜਿਹੜੇ ਬੰਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ, ਉਹ ਬੰਦਿਆਂ ਨੂੰ ਹੀ ਅ, ਸਜ਼ਾ ਮਿਲਣੀ ਚਾਹੀਦੀ ਹੈ। ਬਾਕੀਆਂ ਨੂੰ ਸਜ਼ਾ ਕਾਹਦੇ ਲਈ ਮਿਲੇ? ਕੋਈ ਉੱਥੋਂ ਆਪਣੇ ਪਰਿਵਾਰਾਂ ਵਾਸਤੇ ਆਉਂਦੇ ਨੇ ਤੇ ਰੋਜ਼ੀ ਰੋਟੀ ਵਾਸਤੇ ਆਉਂਦੇ ਨੇ। ਆਪਣੇ ਲੋਕ ਵੀ ਉੱਧਰ ਜਾਂਦੇ ਨੇ, ਬਿਹਾਰ 'ਚ ਜਾਂਦੇ ਨੇ, ਲਖਨਊ ਜਾਂਦੇ, ਤਾਂ ਉਹ ਇੱਕ ਅੱਛਾ ਅਸਰ ਨਹੀਂ ਰਹੇਗਾ। ਜਿਨ੍ਹਾਂ ਨੇ ਜਿਨ੍ਹਾਂ ਨੇ ਕਰਿਆ, ਉਹਨਾਂ ਨੂੰ ਮਿਲਣੀ ਚਾਹੀਦੀ ਹੈ ਸਜ਼ਾ, ਉਹ ਉਹਨਾਂ ਦਾ ਜ਼ਰੂਰੀ ਹੈ।
ਧੰਨਵਾਦ।